ਇੱਥੇ ਖੜੇ ਆ ਤੇ ਮੇਰਾ ਫੋਨ ਗਿਆ ਟੁੱਟ। ਤੇ ਜਿਹਨੇ ਜਿਹਨੇ ਟੱਟੀ ਕਰਨੀ ਆ ਓਏ ਗੱਡੂ। ਹਾਂ ਹਾਂ, ਮੇਰੀ ਧਿਆਨ ਉਧਰ ਹੀ ਆ, ਸਪੇਅਰ ਪਾਰਟ ਵਾਲੀ। ਟੈਨਸ਼ਨ ਲੈ, ਟੈਨਸ਼ਨ ਲੈ, ਟੈਨਸ਼ਨ ਲੈ ਬਈ, ਟੈਨਸ਼ਨ ਲੈ, ਚਾੜ ਦੇ, ਚਾੜ ਦੇ, ਚਾੜ ਦੇ। ਉਹ ਬੱਲੇ, ਸਾਰੇ ਨਾਲ ਮਾਰਾਂਗੇ, ਲੋੜ ਪੈ ਗਈ ਪੈਰ ਦੀ। ਇੱਥੇ ਦੇਖ ਦੁਕਾਨ, ਇੱਥੇ ਕੋਈ ਹੋਊਗੀ ਯਾਰ, ਟਾਪਾ ਪਾਉਣਾ ਵਾ ਤਰ੍ਹਾਂ। ਲੋਕੇਸ਼ਨ ਤੇ ਖੜੇ ਆ। ਆ ਬੈਠੇ ਆਪਣੇ ਸੱਜਣ। Good morning.
ਦੇ ਕੱਢ ਕੇ ਯਾਰ। ਦੇ ਦੇ।
ਗੁੱਡ ਮਾਰਨਿੰਗ ਜੀ।
Good morning. ਓ ਹਿੱਲ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਅਰੇ ਚਾਹ ਚੂਹ ਦੇ ਯਾਰ।
ਓ
ਆਈ ਫਿਰ।
ਚਲੇ ਜੀ ਤੇਰੀ। ਹਾਂਜੀ ਜੁੜੀ ਸਾਹਿਬ, ਗੁੱਡ ਮਾਰਨਿੰਗ।
Yes sir.
ਹੋਰ ਠੀਕ ਠਾਕ ਜੀ?
ਪਿੰਡੀ ਸਾਹਿਬ ਤੋਰੀਆ ਕਿੱਥੇ?
ਆ ਮਿੱਤਰਾ ਸਿਰ ਸਰੇ ਕਰਦੀ ਸ਼ੁਰੂਆਤ
ਪਿੱਛੇ ਖੋਲ, ਪਿੱਛੇ ਖੋਲ।
ਹੈ ਹੀ ਨਹੀਂ ਕੁਛ ਹੋਰ ਨਿਕਲਣ ਲੱਗਾ ਸੀਗਾ।
ਵੀਡੀਓ ਦੀ। ਤੇ ਅੱਜ ਚੱਲਦੇ ਆ ਬਾਬਾ ਬਾਲਕ ਨਾਥ, ਬਣੇ ਰਹੋ ਫਿਰ ਵੀਡੀਓ ਦਾ, ਦਿਖਾਉਂਦੇ ਤੁਹਾਨੂੰ ਅੱਗੇ।
ਆ ਦੇ। ਕਰ ਲੈ ਜਿਹੜਾ ਜਾ।
ਵੀ ਚੱਲ ਦੁਨੀਆਦਾਰੀਆਂ ਦੇਖ ਲਾ।
ਕੱਢ ਲਾ ਫੁੱਟ ਦਾ ਮਾਰੂਗਾ ਭੈਣ।
ਤੇਰਾ ਗਲ ਪੱਟੂ, ਤੇਰਾ ਬਲੌਗ ਬਣਾਵਾਂਗੇ।
ਚੱਲ ਠੀਕ ਆ।
ਹੈਲੋ ਗਾਇਸ, ਅੱਜ ਮੈਂ ਮਰਨ ਲੱਗਿਆ ਵਾਂ।
ਮਰਨ ਲੱਗਿਆ ਵਾਂ।
ਕਾਕੇ ਕੀ ਕਰਦਾ ਪਿਆ ਏ?
ਅੱਖਾਂ 'ਚ ਦੇਖ ਕੇ ਬੰਨ ਇਹਦੀਆਂ, ਉਹਦੇ ਅੱਖਾਂ 'ਚ ਦੇਖ ਕੇ ਬੰਦਾ।
ਸਾਹਿਬ ਦਾ ਹੀ ਸਾਲਾ ਮੇਰਾ
ਬਾਬੇ ਦੀ ਜੈ, ਬਾਬੇ ਦੀ ਜੈ, ਬਾਬੇ ਦੀ ਜੈ, ਬਾਬੇ ਦੀ, ਜੈ ਬਾਬੇ ਦੀ।
ਕਿਹੜੇ ਬਾਬੇ ਦੀ ਕਹਿੰਦਾ?
ਸਹੀ ਬਾਬੇ ਦੀ।
ਯਾਰ ਮੈਂ ਉਹਨਾਂ ਦੀ
ਕੀ ਲਿਖਿਆ? ਇਹ ਫਿਰ ਮੈਂ ਕਿਹਾ ਮਾਰ ਲਿਆ ਕਿੱਕਾਂ ਝੋਟਿਆਂ ਨੂੰ ਸਭ ਦੀਆਂ ਹੈ। ਹੈਪੀ ਹੋਲੀ ਵੀਰੇ ਸਾਰਿਆਂ ਨੂੰ ਨਾਲੇ।
ਬੱਜੇ ਟਰਾਲੀ ਅੱਜ ਹੁਣ ਵੱਜਣਗੇ।
ਓਏ ਖੜ ਜਾ।
ਓਏ ਚੱਲ ਓਏ। ਹੌਲੀ ਹੌਲੀ ਲਾਉਣਾ ਵੀਰੇ, ਮੋਟਰਸਾਈਕਲ ਨਹੀਂ। ਮਿੱਤਰਾ, ਡੇਰਾ ਸਾਹਿਬ ਤੋਂ ਤੁਰ ਪਏ ਤੇ ਅੱਜ ਹੁਣ ਪਹੁੰਚੇ ਬਾਬਾ ਬਾਲਕ ਨਾਥ। ਬਾਬਾ ਬਾਲਕ ਨਾਥ ਤੇ ਪਹੁੰਚ ਕੇ ਤੇ ਫਿਰ ਲੱਭਦੇ ਨੂੰ ਆ ਪਹਾੜੀ ਬਲਾ ਪਹਾੜੀ, ਪਹਾੜੀ ਉੱਧਰ ਆਇਆ ਪਹਾੜੀ, ਪਹਾੜੀ ਫਿਰ।
ਉਹ ਭਾਈ ਚੈੱਕ।
ਕਰੋ ਭਾਈ, ਚੈੱਕ ਕਰੋ, ਖਾਣ ਵਾਲੀ ਚੀਜ਼ ਹੈ। ਆ ਗਏ, ਆ ਗਏ, ਆ ਗਏ, ਆ ਗਏ। ਹੈਂ?
ਜਦੋਂ ਅਸੀਂ ਕੋਲ ਆਉਂਦੇ ਉਦੋਂ ਬੰਦ ਕਰ ਦਿੰਦੇ।
ਆਇਓ, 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 ਆਇਓ। ਲੰਗਰ ਪਾਣੀ ਖਾ ਚੁੱਕੇ, ਖਾ ਕੇ ਲੰਗਰ ਪਾਣੀ ਤੇ ਹੋ ਗਿਆ ਗੱਡੀਆਂ ਸਿੱਧੀਆਂ। ਕਰੋ ਚੈੱਕ ਵਰਦੀਆਂ ਜੋ ਹਿਮਾਚਲ ਹੀ ਘੁਮਾਉਣਾ ਤੁਹਾਨੂੰ ਹੈ ਮੇਰੇ ਵੀਰਿਓ। ਆਹ ਡੋਕਾ ਲਾਈ ਫਿਰਦਾ ਡੱਬ। ਓਏ ਡੋਕੇ ਲਾ ਕੇ ਆਉਣਾ ਓਏ। ਤੇ ਆ ਪੁੱਤ ਜੱਟ ਦੇ, ਮੇਰੀ ਗੱਡੀ ਚਮਕਦੀ। ਜਿਹਨੇ ਜਿਹਨੇ ਟੱਟੀ ਕਰਨੀ ਆ, ਓਏ ਡੱਡੂ ਓਏ, ਜਿਹਨੇ ਜਿਹਨੇ ਟੱਟੀ ਕਰਨੀ, ਓਏ ਡੱਡੂ, ਓ ਤੇਰੀ ਮਾਂ ਦੀ। ਜਿਹਨੇ ਟੱਟੀ ਕਰਨੀ, ਹੱਥ ਖੜਾ ਕਰੋ।
ਯਾਰ ਦੋਧੀ ਆ ਉਹ।
ਇਹਨੂੰ ਜ਼ਿਆਦਾ ਆਈ ਆ। ਟੱਟੀ ਕਿਹਨੇ ਕਿਹਨੇ ਕਰਨੀ ਆ ਬਾਬੇ, ਹੱਥ ਖੜਾ ਕਰੋ। ਉਹਨੇ ਵੀ ਕਰਨੀ ਆ।
ਬੋਤਲ ਵੀ ਨਾਲ।
ਆਏ ਹਾਏ, ਸਦਕੇ ਤੇਰੇ। ਆਹ ਦੇਖ ਲਓ ਮੁੰਡਾ ਸਟੰਟ ਮਾਰਦੇ। ਉਹ ਤੇਰੀ ਮਾਂ ਦੀ, ਡੰਡਾ ਵੱਜਣ ਲੱਗਾ ਸਿਰ ਤੇ ਮੇਰੇ।
ਪੀਪੀਆਂ ਭਰ ਲਈਆਂ ਸਾਰਿਆਂ ਨੇ, ਕਹਿੰਦੇ ਪਾਣੀ ਦੀਆਂ। ਹੈਂ, ਟੱਟੀ ਕਰਨ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਚੁੱਕਾ ਹੈ। ਤੂੰ ਕਰਕੇ ਤਾਂ ਆਇਆ ਓਏ, ਤੂੰ ਕਰਕੇ ਤਾਂ ਆਇਆ।
ਮੈਂ ਕਰ ਲਿਓ, ਜ਼ੋਰ ਪਿਆ ਮੈਨੂੰ ਉੱਥੇ।
ਆਜੋ ਫਿਰ, ਆਹ ਡੱਬਾ ਚੱਕ ਲਿਆ ਆ ਦੇ।
ਖੁੱਲਾ ਡੁੱਲਾ ਆਇਆ ਕਰੇ, ਖੁੱਲਾ ਡੁੱਲਾ।
ਵੀ ਲੋਕੇਸ਼ਨ ਲੱਭ ਕੇ, ਲੋਕੇਸ਼ਨ ਲੱਭ ਕੇ ਕਰਦੇ ਨੇ ਬੰਦੇ ਸਾਡੇ। ਓਏ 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 ਓਏ, ਭੱਜਿਆ ਜਾਂਦਾ ਓਏ। ਪ੍ਰੈਸ਼ਰ ਬਣਾਇਆ ਸਾਰਿਆਂ ਦਾ। ਚੱਕ ਕੇ ਆ ਗਏ ਪੀਪੀਆਂ, ਤੁਰ ਪਏ ਉਧਰ ਨੂੰ। ਟੱਟੀ ਟੁੱਟੀ ਕਰ ਲਈ ਤੇ ਹੁਣ ਮੋਟਰਸਾਈਕਲ ਖਿੱਚਦੀ ਫਿਰ ਆਪਾਂ
ਉੱਥੇ ਨੂੰ ਬਾਲਕ ਨਾਥ।
ਯੈਸ।
ਜਿਹੜੀ ਆ ਚੀਜ਼ ਆ ਮੇਰੀ ਬਗਲ ਲੈ ਦੇ, ਲੈ ਦੇ, ਅੱਡੀ ਅੱਡਾ ਢਿੱਡ ਹੋ ਗਿਆ ਮੇਰਾ।
ਫਰਸ਼ ਵੀਡੀਓ ਦਿਖਾ ਪਹਿਲਾਂ ਜਿਹੜੀ ਜਿਹੜੀ ਬਣਾਈ ਹੈ।
ਕਿਹੜੀ?
ਹਾਂ, ਜਿਹੜੀ
ਆਪਣੀ।
ਉਹ ਬਸ ਕੱਟ ਕੇ ਸਾਰੀਆਂ ਜੋੜਦੀਆਂ ਹੋਈਆਂ ਨੇ। ਹੁਣ ਆਂਦੇ ਹੋਏ।
ਹਾਂ।
ਉਹ ਦਿਖਾਊਂਗਾ ਬਾਅਦ ਚੋਂ।
ਮੇਰੀ ਗੱਲ ਸੁਣ, ਐਡਿਟ।
ਮਿੱਤਰਾ ਕਹਿੰਦੇ ਜਾਂਦੇ ਹੋਏ ਤੇਲ ਕਰਾ ਲਈਏ ਫੁੱਲ, ਅੱਗੇ ਪਤਾ ਨਹੀਂ ਪੰਪ ਹੈ।
2-3 ਕਿਲੋਮੀਟਰ ਜਾ ਕੇ ਨਾ ਹੈਗਾ ਤਾਂ ਟਾਪਾ ਪਾਉਣਾ ਬਾਈਕ ਦਾ ਹੈਗਾ।
ਹਾਂ ਹਾਂ, ਪਾ ਲਿਓ, ਕੋਈ ਨਹੀਂ, ਪਾ ਲਿਓ, ਪਾ ਲਿਓ।
ਉਹ ਟਾਵਰ ਵੀ ਚੱਲਦੇ ਯਾਰ।
ਇਹ ਲੈ ਪਹਿਲਾਂ।
ਗੋਰੇ, 100 ਰੁਪਏ ਦਾ ਤੇਲ ਪਵਾਈ ਤੇ ਹੋਰ।
ਲਾ ਗੰਦ ਨਾ ਸਿਰ।
ਨਹੀਂ ਹਿਮਾਚਲ ਵਾਲਿਓ, ਮੰਨ ਜੋ ਮੁੰਡਾ ਸਾਡਾ ਰੁੱਸ ਗਿਆ। ਨਹੀਂ ਹਿਮਾਚਲ ਵਾਲਿਓ, ਸੁਣਦੇ ਹੋ? ਇਹ ਕੀ ਭੈਣ ਚੋ ਬੋਲਾ ਜਾ। ਹਾਂ ਹਾਂ, ਮੇਰੀ ਧਿਆਨ ਉਧਰ ਹੀ ਆ, ਸਪੇਅਰ ਪਾਰਟ ਵਾਲੀ। ਟੈਂਸ਼ਨ ਲਾ, ਟੈਨਸ਼ਨ ਲਾ, ਟੈਨਸ਼ਨ ਲਾ ਵੇ, ਟੈਨਸ਼ਨ ਲਾ, ਚਾੜ ਦੇ, ਚਾੜ ਦੇ, ਚਾੜ ਦੇ। ਉਹ ਸਾਰੇ ਨਾਲ ਮਾਰਾਂਗੇ, ਲੋੜ ਪੈ ਗਈ ਪੈਰ ਦੀ। ਖੜੇ ਆ ਤੇ ਮੇਰਾ ਫੋਨ ਗਿਆ ਟੁੱਟ। ਤੇ ਅੱਗੇ ਮਿਲਦੇ ਆ ਫਿਰ ਤੁਹਾਨੂੰ ਜਾ ਕੇ ਬਾਬਾ ਬਾਲਕ ਨਾਥ। ਹਾਂ, ਮਿਲ ਗਿਆ।
ਹਾਂ ਬਾਈ, ਹੋ ਗਿਆ ਹੱਲ ਸਾਡਾ। ਤੁਹਾਡਾ ਹੋ ਗਿਆ ਟਾਪੇ ਦਾ?
ਹਾਂ।
ਠੀਕ ਆ, ਠੀਕ ਆ ਭਾਜੀ, ਕੋਈ ਗੱਲ।
ਹਾਂ।
ਬੰਦਾ ਕਹਿੰਦਾ ਤਾਂ ਪੂਰੇ 4 ਕਿਲੋਮੀਟਰ ਇੱਕ ਚੌਂਕ ਆਊਗਾ।
ਹਾਂ।
ਭਾਜੀ, ਬਾਬਾ ਦਾ ਰਸਤੇ ਨਾ ਤੁਸੀਂ ਕਲੇਸ਼ਰ ਵੱਲ ਨੂੰ ਮੁੜ ਜਾਓ, 10 ਮਿੰਟ ਤੱਕ ਨਾ ਤੁਹਾਨੂੰ ਟਾਪਾ ਮਿਲ ਜੂਗਾ।
ਬਸ ਠੀਕ ਆ ਫਿਰ। ਬਾਬਾ ਇਹ ਕਿੰਨਾ ਪੁੱਛਿਆ?
ਇਹ ਨਹੀਂ ਪੁੱਛਿਆ। ਅੱਗੇ ਚੌਂਕ ਆ, ਚੌਂਕ ਚ ਰੁਕਣਾ।
ਚੌਂਕ ਚੱਲ ਪਤਾ ਲੱਗ ਜੂ ਚੌਂਕ।
4-5 ਕਿਲੋਮੀਟਰ ਕਹਿੰਦਾ ਟਾਪਾ ਮਿਲ ਜੂਗਾ।
ਚੱਲ ਓਏ, ਚੱਲੀਏ।
ਆ ਵੀ ਟੁੱਟ ਗਿਆ। ਇਹਦਾ ਲਾਈਟ ਨਾਲ ਸੈੱਟ ਹੋ ਗਈ।
ਓਏ ਹੋਏ, ਘੁਮਾ ਫਿਰ ਇੱਧਰ ਨੂੰ ਦੱਸਾਂ ਲੱਗਾ। ਹੈਲੋ ਜੀ।
ਕੱਟ ਕਰ ਦਿੰਦਾ।
ਜਿਹੜੀਆਂ ਮੈਂ ਲਾਉਂਦਾ ਨਹੀਂ, ਕੱਟ ਦੇਣਾ ਗਾਲਾਂ।
ਬਸ ਵਧੀਆ ਵਧੀਆ ਕੱਟ ਚੱਕਿਆ ਗਿਆ। ਟੈਂਕੀ ਦਾ ਡਰ ਪੈ ਗਿਆ ਨਾਲ ਹੀ।
ਤੇਲ ਪਹਿਲਾਂ ਥੋੜਾ ਜਿਹਾ।
ਸਾਲੋ ਕੀ ਕਰੀ ਜਾਂਦੇ ਹੋ ਭੈਣ ਚ ਮੈਨੂੰ?
ਪਾੜਦਾ ਇੱਕਦਮ।
ਚੱਲ ਓਏ ਆਸਕਾ।
ਵਰਗਾ ਰੁਤਬਾ ਬੱਲੀਏ ਜੱਟ ਦੇ।
ਹਾਂਜੀ ਮਿੱਤਰ ਪਿਆਰਿਓ, ਚੜਾਈਆਂ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਇੰਨੀ ਸੋਹਣੀ ਹਵਾ ਦੇ ਵਿੱਚ, ਇੰਨੀ ਸੋਹਣੀ ਖੂਬਸੂਰਤੀ ਦੇ ਵਿੱਚ ਜੱਟ ਮੌਜਾਂ ਮਾਰੇ ਨੇ। ਆਪਾਂ ਫਿਰਦੇ ਆ ਘੈਂਟ ਘੈਂਟ ਲੋਕੇਸ਼ਨਾਂ ਦੀ।
ਮੈਂ ਬਾਬਾ ਪਹਿਲਾਂ ਵੀ ਆ, ਪਰ ਇੱਥੇ ਰੋਡ ਬੜੇ ਸ਼ਾਨਦਾਰ ਆ।
ਹਾਂ ਬਾਬਾ ਜੀ, ਵਾਤੀ ਸੋਹਣੇ ਨਾਲ ਯਾਰ ਐ ਨਾ ਆਵਾਜਾਈ ਘੱਟ ਆ।
ਹਾਂ।
ਆਪਣੇ ਹੋਰ ਮੈਂ ਬੋਲਦਾ, ਮੈਂ ਗਾਣਾ ਲਾਉਣਾ ਸੀ ਤੇ ਮੈਂ ਗਾਣਾ ਲਾਉਣਾ ਜਿਹੜੀ ਰਾਵਾਂ ਮਰਜਾ ਡਿੱਗ ਜਾ ਭੈਣ। ਆ ਲੋਕੇਸ਼ਨ ਤੇ ਖੜੇ ਆ, ਆ ਬੈਠੇ ਆਪਣੇ ਸੱਜਣ ਮਿੱਤਰ ਸਾਰੇ।
ਹਾਈ ਗਾਇਸ, ਹਾਈ ਗਾਇਸ, ਕੈਸੇ ਹੋ? ਠੀਕ ਹੋ? ਚੁੰਗੜਾ ਚਾਂਗੜਾ।
ਓਏ
ਓਏ ਸਾਲਾ ਆਪਣੀ ਭਾਬੀ ਗਾਇਸ, ਉਹ ਮੈਂ ਉਧਰ ਗੱਲ ਕਰਦਾ ਨੈਟ ਵਾਲਿਆਂ ਨਾਲ।
ਅੱਛਾ ਆ ਮੂੰਹ ਤੇ ਅੱਛਾ ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਫੇਰ ਮਾਰ, ਫੇਰ ਮਾਰ, ਮੈਂ ਕੱਲ ਵੀ ਕੁੱਟਣਾ ਸੀ ਯਾਰ, ਫੇਰ ਮਾਰ।
ਸੁਣ ਤਾਂ ਲੈ, ਇਹ ਕਹਿੰਦਾ ਕੂਲਿਪ ਲੱਗੀ ਸੀ, ਡੰਡਾ ਮਾਰਿਆ। ਇਹਨੂੰ ਪੁੱਛ ਲੈ ਕੋਈ ਲੱਗੀ ਹੋਈ ਸੀ? ਜੇ ਲੱਗੀ ਸੀ ਤਾਂ ਦੁਬਾਰਾ ਮਾਰ ਪੁੱਛ।
ਲੱਗੀ ਸੀ ਯਾਰ, ਮੈਂ ਐ ਗੁੱਲਾ ਤੇ ਬੋਲੇ
ਆ ਤੇਰੇ ਆ ਦੇਖ, ਆ ਆ ਕੀਤਾ ਯਾਰ, ਆ ਲੈ ਓਏ, ਜਾਣ ਕੇ ਕੀਤਾ ਸੀ ਮੈਂ।
ਮੈਂ ਫਿਰ ਕਿ ਲਾਈ ਹੋਈ।
ਫਿਰ ਬੱਬਲ ਗਮ ਦਿਖਾਈ ਮੈਂ ਬੱਬਲ ਗਮ ਸਾਲਾ ਲਾਉਣੀ
ਲਾਈ ਸੀਗੀ, ਲਾਈ ਸੀ ਉਹ ਸ਼ਾਮ ਨੂੰ।
ਯਾਰ ਵੀਡੀਓ ਬਣਦੀ ਪਈ ਆ।
ਹੁੰਦੀ ਮੇਰਾ ਮਗਰ ਬੈਠਾ, ਉਹ ਤਾਂ ਲਾਈ ਲੈਣੀ ਸੀ ਜਦੋਂ ਮੈਂ ਲਾਉਣੀ ਨਹੀਂ।
ਲਾਈ ਲਾਈ ਸੀ, ਲਾਈ ਸੀ।
ਨਹੀਂ ਲਾਉਣੀ ਮੈਂ, ਲਾਉਣੀ ਨਹੀਂ ਹੁਣ।
ਤੂੰ ਸਰਦਾਰ ਬੰਦਾ ਹੋ ਕੇ ਕੀ ਕੋ ਕਰਦਾ ਫਿਰਦਾ ਓਏ?
ਰਾਤ ਲਾਈ ਸੀ, ਸੌ ਲੱਗੇ, ਹੁਣ ਸਵੇਰੇ ਗੱਲ ਸਵੇਰ ਦੀ ਆ।
ਨਹੀਂ, ਤੂੰ ਸਰਦਾਰ ਬੰਦਾ ਹੋ ਕੇ ਕੀ ਕੋ ਕਰਦਾ ਫਿਰਦਾ?
ਲੈ ਕੇ ਲਾਈ ਨੂੰ ਕੁੜੀ ਦਿੱਤੀ ਸੌ ਖਾ।
ਸਾਲੇ ਸਾਹਿਬ ਆਪ ਸਾਹਿਬ ਲੱਕੀ ਸਾਹਿਬ।
ਸੌ ਲੱਗੇ ਨਹੀਂ ਲਾਈ। ਲਾਈ ਆ।
ਚੱਲ ਤੇ ਚਲੋ ਭੈਣ।
ਆਹ ਕਮਰਾ ਜਿਹਾ ਲੱਭਿਆ ਵਾ ਤੇ ਆਹ ਬੈਠੇ ਸਾਰੇ ਜਣੇ। ਇੱਕ ਆਹ ਪਿਆ, ਇੱਕ ਉਹ ਬੈਠਾ, ਇੱਕ ਆਹ ਬੈਠਾ, ਇੱਕ ਆਹ ਬੈਠਾ। ਹਾਂਜੀ।
ਹਾਂਜੀ ਜਨਾਬ।
ਕੈਸੇ ਹੋ?
ਵਧੀਆ ਜੀ, ਵਧੀਆ। ਥੱਕ ਗਏ ਭਾਜੀ ਯਾਰ।
ਹਾਂਜੀ।
ਥੱਕ ਗਏ, ਲੱਤਾਂ ਟੁੱਟੀਆਂ ਪਈਆਂ ਸਾਡੀਆਂ।
ਗਲਤ ਹੱਥ ਨਾ ਪਾ ਪੁੱਤਰ।
ਇਹ ਚ ਕਪੂਰ ਪਾ ਦੋ ਨਾ, ਪੀਸ ਕੇ ਜ਼ਹਿਰ ਬਣ ਜਾਂਦਾ।
ਬਹੁਤ ਕੁੜੀਆਂ ਬਹੁਤ ਖਾਂਦੀਆਂ ਨੇ। ਵੈਸੇ ਸਾਰੇ ਬਲੌਗ ਵਧੀਆ ਬੋਲਿਆ ਮੈਂ।
ਲੈ ਮਿੱਤਰਾ, ਖੜੇ ਆ ਦੇ ਵਿਊ ਦਿਖਾਵਾਂ ਘੈਂਟ ਜਿਹਾ। ਚੱਕੋ ਫਿਰ। ਹੈਲੋ, ਗੂੰਜਦੀ ਆਵਾਜ਼ ਆ। ਸੋ ਗਿਆ ਸੁਸਤੀ ਸੁਸਤੀ ਵੇ। ਆਏ ਮੁੰਡਾ ਬੰਨੇ ਪੋਚਵੀਂ ਪੱਗ ਤੇ ਮੈਂ ਫੈਨ ਸਰਦਾਰ ਦੀ। ਪਹੁੰਚ ਗਏ ਬਾਬਾ ਬਾਲਕ ਨਾਥ।
ਪੁੱਠਾ ਕੈਮਰਾ ਸਿੱਧਾ।
ਹੱਥ ਕਰਤਾ।
ਇਹ ਨੇ ਸਾਡੇ ਨਾਲ ਸਾਡੇ ਆੜੀ ਕਾਲੂ ਜੀ, ਤੇ ਕਦੇ ਕਦੇ ਸਰਦਾਰ ਬਣ ਜਾਂਦੇ ਨੇ, ਕਦੇ ਕਦੇ ਭੰਗ ਪੀਣਾ ਬਣ ਜਾਂਦੇ ਨੇ ਤੇ ਕਦੇ ਦੇ ਬੋਤਲ।
ਆ ਜਿਹੜੇ ਬੈਗ ਚੱਕ ਕੇ ਸਾਨੂੰ ਜਾਣਾ ਪੈਂਦਾ ਪਿਆ ਹੋਟਲ 'ਚ, ਰੂਮ ਦਿੱਤਾ ਤੇ ਰੂਮ ਲੈ ਕੇ ਫਿਰ ਉੱਥੇ ਰੈਸਟ ਕਰਦੇ ਥੋੜੀ ਦੇਰ। ਰੈਸਟ ਕਰਕੇ ਤੇ ਫਿਰ ਮੱਥਾ ਟੇਕਦੇ ਆ। ਮਿੱਤਰ, ਇੱਥੇ ਹੀ ਪੌੜੀਆਂ ਹੀ ਪੌੜੀਆਂ ਕਹਿੰਦੇ ਹੈਂ। ਹਾਂ।
ਉੱਥੇ ਡੰਡੋਤ ਕਰੇ ਸੀ।
ਇੱਥੋਂ ਡੰਡੋਤ ਹੈ।
ਆ ਮੈਨੂੰ ਆ ਯਾਰ। ਉਹ ਬਾਈ ਨੂੰ ਕੀ ਹੋਇਆ? ਅੱਛਾ।
ਕਿੰਨੇ ਸਾਲ ਹੋ ਗਏ ਵੀਰੇ। ਮਿੱਤਰਾ, ਟੇਕ ਲਿਆ ਮੱਥਾ, ਵਿਊ ਚੈੱਕ ਕਰੋ ਫਿਰ। ਚਲੋ ਚੱਲਦੇ ਆ ਹੋਟਲ 'ਚ ਤੇ ਕਰ ਲਓ ਦਰਸ਼ਨ ਮੰਦਰ ਦੇ, ਮੰਦਰ ਦਰਸ਼ਨ ਕਰ ਲਓ ਤੇ ਫਿਰ ਹੁਣ ਹੋਟਲ ਚੱਲਦੇ ਆ। ਫਿਰ ਸਵੇਰੇ ਗੱਲ ਕਰਾਂਗੇ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ।